ਹਾਂਜੀ ਸਾਥੀਓ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ EAP Classes ਦੇ ਇਸ YouTube channel ਤੇ। ਜਿਵੇਂ ਕਿ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੌਰਾਨ ASSA, JPA, Eg2 ਦੇ ਪੇਪਰ ਪਾਸ ਵਿਦਿਆਰਥੀਆਂ ਵੱਲੋਂ 19 ਨਵੰਬਰ ਨੂੰ ਇੱਕ ਧਰਨਾ ਲੱਗਿਆ ਸੀ, ਜੋ ਧਰਨਾ ਹੈ ਸਫਲਤਾਪੂਰਵਕ ਰਿਹਾ ਤੇ ਜਿਸ ਦੇ ਨਾਲ ਨਾਲ ਡਿਪਾਰਟਮੈਂਟ ਨੇ ਲਿਖਤੀ ਰੂਪ ਵਿੱਚ ਵਿਦਿਆਰਥੀਆਂ ਨੂੰ ਦੇ ਦਿੱਤਾ ਕਿ ਅਸੀਂ 15 ਦਿਨ ਦੇ ਵਿੱਚ ਵਿੱਚ ਸਿਲੈਕਸ਼ਨ ਪੈਨਲ ਹੈ ਤਿਆਰ ਕਰਕੇ ਜੁਆਇਨਿੰਗਾਂ ਜਿਹੜੀਆਂ ਜਲਦੀ ਹੀ ਕਰਵਾ ਲਵਾਂਗੇ ਤੇ ਵਿਦਿਆਰਥੀਆਂ ਨੂੰ ਭਰੋਸਾ ਦਿਵਾਇਆ ਕਿ ਜੁਆਇਨਿੰਗਾਂ ਨੇ ਜਿਹੜੀਆਂ ਤੁਹਾਡੀ ਬਹੁਤ ਹੀ ਜਲਦ ਹੋਣ ਜਾ ਰਹੀਆਂ ਨੇ। ਜਿਸ ਤੋਂ ਬਾਅਦ ਧਰਨਾ ਹੈ ਜੋ ਸਮਾਪਤ ਹੋ ਗਿਆ ਹੈ ਤੇ ਹੁਣ ਡਿਪਾਰਟਮੈਂਟ ਦੇ ਵਿੱਚ ਕੀ ਪ੍ਰੋਸੈਸ ਚੱਲ ਰਿਹਾ ਹੈ, ਜਿਸ ਰਿਗਾਰਡਿੰਗ ਮੇਰੀ ਡਿਪਾਰਟਮੈਂਟ ਦੇ ਵਿੱਚ ਗੱਲ ਹੋਈ ਹੈ ਤੇ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇੱਕ ਸਹੀ ਤੇ ਸਟੀਕ ਜਾਣਕਾਰੀ ਇਸ ਚੈਨਲ ਤੇ ਦਵਾਂਗਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ Pspcl ਅਤੇ PSTCL ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। 19 ਨਵੰਬਰ ਨੂੰ ਸਾਰੇ ਹੀ ਪੇਪਰ ਪਾਸ ਵਿਦਿਆਰਥੀਆਂ ਵੱਲੋਂ ਧਰਨਾ ਹੈ ਜੋ ਹੈੱਡ ਆਫਿਸ ਦੇ ਬਾਹਰ ਲਗਾਇਆ ਗਿਆ ਤੇ ਧਰਨਾ 2 ਘੰਟੇ ਦੇ ਵਿੱਚ ਵਿੱਚ ਹੀ ਸਫਲ ਰਿਹਾ ਤੇ ਜਿਸ ਦੇ ਨਾਲ ਨਾਲ ਡਿਪਾਰਟਮੈਂਟ ਨੇ ਲਿਖਤੀ ਰੂਪ ਵਿੱਚ ਦੇ ਦਿੱਤਾ ਸੀ ਕਿ 15 ਦਿਨ ਦੇ ਵਿੱਚ ਵਿੱਚ ਸਿਲੈਕਸ਼ਨ ਪੈਨਲ ਹੈ ਜੋ ਉਹ ਤਿਆਰ ਹੋ ਜਾਵੇਗਾ। ਜਿਸ ਰਿਗਾਰਡਿੰਗ ਅੱਜ ਦੁਬਾਰਾ ਮੇਰੀ ਹੈੱਡ ਆਫਿਸ ਵਿਖੇ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਭਰੋਸਾ ਦਿਵਾਇਆ ਹੈ ਕਿ ਤੁਹਾਡੀ ਜੋ ਜੁਆਇਨਿੰਗਾਂ ਨੇ ਉਹ 100% ਦਸੰਬਰ ਦੇ ਮਹੀਨੇ ਦੇ ਵਿੱਚ ਹੋ ਜਾਣਗੀਆਂ। ਜਦੋਂ ਮੈਂ ਉਹਨਾਂ ਨੂੰ ਇਹ ਗੱਲ ਫੇਰ ਕਹੀ ਕਿ ਕੀ ਸਾਡੀ ਜੁਆਇਨਿੰਗਾਂ ਉਮੀਦ ਹੈ ਕਿ ਪਹਿਲੇ ਹਫਤੇ ਦੇ ਵਿੱਚ ਹੋ ਜਾਣਗੀਆਂ, ਤਾਂ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਪਹਿਲੇ ਹਫਤੇ ਦੇ ਵਿੱਚ ਵਿੱਚ ਅਸੀਂ ਜੁਆਇਨਿੰਗ ਲੈਟਰ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ, ਕਿਉਂਕਿ ਸਾਡੇ ਵੱਲੋਂ ਸਿਲੈਕਸ਼ਨ ਪੈਨਲ ਆ ਜਿਹੜਾ ਉਹ 15 ਦਿਨ ਦੇ ਵਿੱਚ ਵਿੱਚ ਲਗਭਗ 5 ਤਰੀਕ ਤੱਕ ਤਿਆਰ ਹੋ ਜਾਵੇਗਾ। ਉਸ ਤੋਂ ਬਾਅਦ ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕਦੋਂ ਡਿਪਾਰਟਮੈਂਟ ਨੂੰ ਸਮਾਂ ਦਿੰਦੇ ਨੇ, ਜੁਆਇਨਿੰਗ ਲੈਟਰ ਵੰਡਦੇ ਨੇ, ਉਹ ਫਿਰ ਸਰਕਾਰ ਦੇ ਉੱਤੇ ਨਿਰਭਰ ਕਰੇਗਾ। ਤੇ ਹੋਰ ਜਿੰਨੇ ਵੀ ਸਾਡੇ ਸਾਥੀ ਨੇ, ਸਾਰੇ ਹੀ ਪੁੱਛ ਰਹੇ ਸੀ ਕਿ ਡਿਪਾਰਟਮੈਂਟ ਦੇ ਨਾਲ ਮੀਟਿੰਗ ਕਰਕੇ ਦੇਖੋ ਕੀ ਆਪਣਾ ਪ੍ਰੋਸੈਸ ਆ ਜਿਹੜਾ ਜੁਆਇਨਿੰਗ ਦਾ ਚੱਲ ਰਿਹਾ ਹੈ। ਤੇ ਸਾਨੂੰ ਹਰ ਰੋਜ਼ ਹੀ ਪਤਾ ਚੱਲ ਰਿਹਾ ਕਿ ਡਿਪਾਰਟਮੈਂਟ ਦੇ ਵਿੱਚ ਪੂਰਾ ਪ੍ਰੋਸੈਸ ਹੈ ਲਗਾਤਾਰ ਚੱਲ ਰਿਹਾ ਹੈ। ਜਿੰਨਾ ਵੀ ਵਿਦਿਆਰਥੀਆਂ ਦੇ ਕੋਈ ਵੀ ਓਬਜੈਕਸ਼ਨ ਨੇ, ਜਿਵੇਂ ਕਿ EWS ਦੇ ਸਰਟੀਫਿਕੇਟ ਦੇ ਵਿੱਚ ਕੋਈ ਓਬਜੈਕਸ਼ਨ ਸੀ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਵੀ ਓਬਜੈਕਸ਼ਨ ਸੀ, ਉਹਨਾਂ ਸਾਰੇ ਵਿਦਿਆਰਥੀਆਂ ਨੂੰ ਆਖਰੀ ਵਾਰ ਜੋ ਓਬਜੈਕਸ਼ਨ ਲਈ ਕਾਲ ਆ ਰਹੀਆਂ ਨੇ ਤੇ ਇਸ ਤੋਂ ਬਾਅਦ ਸਿਲੈਕਸ਼ਨ ਪੈਨਲ ਹੈ ਜੋ ਪੂਰੀ ਤਰ੍ਹਾਂ ਤਿਆਰ ਹੋ ਜਾਵੇਗਾ ਅਤੇ ਪੂਰੀ ਉਮੀਦ ਕਰ ਸਕਦੇ ਹਾਂ ਕਿ ਦਸੰਬਰ ਦੇ ਮਿੱਡ ਵਿੱਚ ਸਾਰੇ ਹੀ ਵਿਦਿਆਰਥੀਆਂ ਨੂੰ ਜੁਆਇਨਿੰਗ ਲੈਟਰ ਨੇ ਮਿਲ ਜਾਣਗੇ ਤੇ ਦਸੰਬਰ ਐਂਡ ਤੱਕ ਜਾਂ ਚੜ੍ਹਦੇ ਨਵੇਂ ਸਾਲ ਤੇ ਸਾਰੇ ਹੀ ਵਿਦਿਆਰਥੀ ਨੇ ਆਪਣੀ ਆਪਣੀ ਪੋਸਟ ਤੇ ਜਾ ਕੇ ਜੁਆਇਨ ਹੋਣਗੇ, ਜੋ ਕਿ ਸਾਰੇ ਹੀ ਪੇਪਰ ਪਾਸ ਵਿਦਿਆਰਥੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਤੇ ਇਸ ਦੇ ਨਾਲ ਨਾਲ ਮੈਂ ਸਾਰੇ ਹੀ ਜਿਹੜੇ ਮੇਰੇ ਪੇਪਰ ਪਾਸ ਵਿਦਿਆਰਥੀ ਨੇ, ਸਾਥੀ ਨੇ, ਉਹਨਾਂ ਸਾਰਿਆਂ ਨੂੰ ਇੱਕ ਰਿਕੁਐਸਟ ਵੀ ਕਰਨਾ ਚਾਹੁੰਦਾ ਕਿ ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ JE ਦੇ ਉੱਤੇ ਕੇਸ ਚੱਲ ਰਿਹਾ ਹੈ ਤੇ ਬਹੁਤ ਸਾਰੇ ਆਪਣੇ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਦਾ ASSA ਵੀ ਕਲੀਅਰ ਹੈ ਅਤੇ JE paper ਵੀ ਕਲੀਅਰ ਹੈ। ਜਦੋਂ ਵੀ ਕੋਈ ਦੇ ਭਵਿੱਖ ਦੇ ਵਿੱਚ JE ਦਾ ਕੇਸ ਕਲੀਅਰ ਹੋਵੇਗਾ ਤਾਂ ਬਹੁਤ ਸਾਰੇ ਸਾਥੀ ASSA ਦੀ ਸੀਟ ਨੂੰ ਛੱਡ ਕੇ ਜਾਣਗੇ, ਜਿਸ ਕਰਕੇ ਸੀਟਾਂ ਨੇ ਬੈਕਲੌਗ ਦੇ ਵਿੱਚ ਨਾ ਜਾਣ, ਜਿਸ ਲਈ ਆਪਾਂ ਨੂੰ ਵੇਟਿੰਗ ਵਾਲੇ ਸਾਥੀਆਂ ਦੇ ਨਾਲ ਵੀ ਜ਼ਰੂਰ ਖੜ੍ਹਨਾ ਚਾਹੀਦਾ ਹੈ ਕਿ ਸੀਟਾਂ ਬੈਕਲੌਗ ਦੇ ਵਿੱਚ ਨਾ ਜਾਣ। ਜੇਕਰ ਆਪਣਾ ਕੋਈ ਸਾਥੀ ASSA ਦੀ ਸੀਟ ਛੱਡ ਕੇ JE ਵੱਲ ਜਾਂਦਾ ਹੈ, ਤਾਂ ਸੀਟਾਂ ਨੂੰ ਬੈਕਲੌਗ ਦੇ ਵਿੱਚ ਪਾਉਣ ਦੀ ਥਾਂ ਡਿਪਾਰਟਮੈਂਟ ਨਾਲ ਦੀ ਨਾਲ ਵੇਟਿੰਗ ਵਾਲੇ ਸਾਥੀਆਂ ਨੂੰ ਸੀਟ ਦੇ ਦੇਵੇ, ਤਾਂ ਕਿ ਕਿਸੇ ਵਿਦਿਆਰਥੀ ਨੂੰ ਰੁਜ਼ਗਾਰ ਹੈ ਜੋ ਉਹ ਮਿਲ ਸਕੇ। ਬਾਕੀ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਨਵਾਂ ਸਾਲ ਹਰੇਕ ਵਿਦਿਆਰਥੀ ਲਈ ਇੱਕ ਨਵੀਂ ਜ਼ਿੰਦਗੀ ਹੈ ਜੋ ਲੈ ਕੇ ਆਵੇ, ਹਰੇਕ ਵਿਦਿਆਰਥੀ ਨੂੰ ਉਸਦੇ ਮਿਹਨਤ ਦਾ ਫਲ ਮਿਲੇ। ਬਾਕੀ ਜੋ ਵੀ ਨੈਕਸਟ ਅਪਡੇਟ ਹੋਗੀ, ਮੈਂ ਤੁਹਾਨੂੰ ਇਸੇ ਚੈਨਲ ਦੇ ਉੱਤੇ ਸ਼ੇਅਰ ਕਰ ਦੇਵਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।